ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਓਪਰੀ ਕਸਰ, ਜਿਸ ਨੂੰ ਲਿਖਿਆ ਹੈ ਸੁਖਪਾਲ ਕੌਰ ਲਾਂਬਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਅੱਜ ਦਫ਼ਤਰ ਵਿੱਚ ਮੇਰੇ ਮੇਜ਼ ਤੇ ਪਏ ਇੱਕ ਕੇਸ ਵੱਲ ਮੇਰਾ ਵਾਰ-ਵਾਰ ਧਿਆਨ ਜਾ ਰਿਹਾ ਸੀ ਤੇ ਨਾਲ ਹੀ ਉਹਦਾ ਕਿਹਾ ਇੱਕ-ਇੱਕ ਸ਼ਬਦ ਮੇਰੇ ਕੰਨਾਂ ਵਿੱਚ ਸਵਾਲਾਂ ਦਾ ਜ਼ਹਿਰ ਘੋਲ ਰਿਹਾ ਸੀ। ਉਹਨੂੰ ਤਾਂ ਜੀ ਕਸਰ ਹੁੰਦੀ ਐ। ਉਹਨੂੰ ਨਹੀਂ ਕੋਈ ਅਕਲ। ਅੱਜ ਕਾਫ਼ੀ ਦਿਨਾਂ ਬਾਅਦ ਮੈਂ ਕੁਝ ਵਿਹਲੇ ਹੋਣ ਤੇ ਕੁਝ ਸਮਾਂ ਬੈਠ ਕੇ ਬਿਤਾਉਣ ਦੀ ਹਾਲੇ ਸੋਚ ਹੀ ਰਹੀ ਸੀ ਕਿ ਇੱਕ ਵੀਹ ਕੁ ਸਾਲ ਦੀ ਮਧਰੇ ਜਿਹੇ ਕੱਦ ਦੀ ਬੜੀ ਮਲੂਕੜੀ ਜਿਹੀ ਕੁੜੀ ਕੁਝ ਕਾਗਜ਼ ਚੁੱਕੀ ਮੇਰੇ ਦਫ਼ਤਰ ਵਿੱਚ ਦਾਖ਼ਲ ਹੋ ਗਈ। ਉਸ ਨਾਲ ਉਸ ਦੀ ਅੱਧਖੜ ਉਮਰ ਦੀ ਬੀਬੀ ਸੀ, ਜਿਸ ਨੇ ਇੱਕ ਚਾਰ ਕੁ ਸਾਲ ਦੇ ਬੱਚੇ ਨੂੰ ਕੁੱਛੜ ਚੁੱਕਿਆ ਹੋਇਆ ਸੀ। ਮੈਂ ਬੱਚੇ ਨੂੰ ਦੇਖ ਕੇ ਸਮਝ ਚੁੱਕੀ ਸੀ ਕਿ ਇਹ ਮੇਰੇ ਕੋਲ ਕਿਉਂ ਆਏ ਨੇ। ਮੈਂ ਉਹਨਾਂ ਨੂੰ ਬੈਠਣ ਲਈ ਕਿਹਾ ਤੇ ਉਹ ਬੋਲੀ, "ਮੈਡਮ ਜੀ, ਡਾਕਟਰ ਨੇ ਸਾਨੂੰ ਤੁਹਾਡੇ ਕੋਲ ਭੇਜਿਆ ਹੈ ਕਾਰਡ ਬਣਾਉਣ ਲਈ।" ਇੰਨਾ ਕਹਿ ਉਹ ਬੈਠ ਗਈ। ਮੈਂ ਉਸ ਹਸਪਤਾਲ ਦੀ ਪਰਚੀ ਲਈ ਅਤੇ ਇੱਕ ਫਾਰਮ ਦਿੰਦੇ ਹੋਏ ਸਮਝਾਇਆ ਕਿ ਇਹ ਫਾਰਮ ਆਂਗਣਵਾੜੀ ਵਿੱਚੋਂ ਭਰਵਾ ਕੇ ਮੇਰੇ ਕੋਲ ਲੈ ਆਉਣਾ। ਹਾਲੇ ਮੇਰੀ ਗੱਲ ਪੂਰੀ ਵੀ ਨਹੀਂ ਹੋਈ ਸੀ ਕਿ ਉਸਨੇ ਇੱਕਦਮ ਆਪਣੇ ਆਪ ਨਾਲ ਆਈ ਬੀਬੀ ਵੱਲ ਤੇ ਬੱਚੇ ਵੱਲ ਕੌੜੀ ਜਿਹੀ ਨਜ਼ਰ ਨਾਲ ਤੱਕਿਆ। ਮੇਰੇ ਅੱਗੋਂ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਕੇ ਖੜ੍ਹੀ ਹੋ ਗਈ ਤੇ ਤਰਲੇ ਕੱਢਦੀ ਬੋਲਣ ਲੱਗੀ, "ਮੈਡਮ ਜੀ, ਇਸ ਫਾਰਮ ਤੋਂ ਬਿਨਾਂ ਹੀ ਕਾਰਡ ਬਣਾ ਦਿਓ। ਅਸੀਂ ਮਸਾਂ ਹੀ ਆਏ ਹਾਂ ਇਹਨੂੰ ਲੈ ਕੇ।" ਉਸਨੇ ਬੱਚੇ ਬੱਚਾ ਆਪਣੀ ਕੁੱਛੜ ਚੁੱਕ ਲਿਆ ਤੇ ਮੈਂ ਉਸਨੂੰ ਬੈਠਣ ਲਈ ਕਿਹਾ, ਪਰ ਉਹ ਬੈਠੀ ਨਾ। ਮੈਂ ਉਸਨੂੰ ਸਮਝਾਇਆ ਕਿ ਸਾਡੇ ਲਈ ਤੁਹਾਡੇ ਬੇਟੇ ਦਾ ਇਲਾਜ ਕਰਾਉਣ ਲਈ ਇਹ ਫਾਰਮ ਜ਼ਰੂਰੀ ਹੈ, ਤਾਂ ਉਸਨੇ ਤ੍ਰਭਕ ਕੇ ਕਿਹਾ, "ਇਹ ਮੇਰਾ ਬੇਟਾ ਨਹੀਂ, ਮੈਂ ਤਾਂ ਇਸਦੀ ਭੂਆ ਹਾਂ। ਮੈਂ ਤਾਂ ਜੀ ਆਪ ਆਪਣਾ ਆਪਣੇ ਸਹੁਰੇ ਜਾਣਾ। ਇਹਦਾ ਜੀ ਡੈਡੀ ਦੁਕਾਨ ਤੇ ਲੱਗਿਆ ਹੋਇਆ ਹੈ, ਉਹਦੇ ਕੋਲ ਟਾਈਮ ਨਹੀਂ ਸੀ।" ਮੈਂ ਉਸਨੂੰ ਫਾਰਮ ਭਰਵਾ ਕੇ ਮਾਤਾ-ਪਿਤਾ ਨੂੰ ਨਾਲ ਲਿਆਉਣ ਦੀ ਤਾਕੀਦ ਕਰ ਦਿੱਤੀ। ਉਹ ਖਿਝਦੀ ਜਿਹੀ ਫਾਰਮ ਫੜ ਕੇ ਚਲੀ ਗਈ। ਦੂਸਰੇ ਦਿਨ ਉਹ ਇਕੱਲੀ ਹੀ ਫਾਰਮ ਭਰਵਾ ਅਤੇ ਬਾਕੀ ਦਸਤਾਵੇਜ਼ ਨਾਲ ਲੈ ਕੇ ਦਫ਼ਤਰ ਵਿੱਚ ਪਹੁੰਚ ਗਈ ਤੇ ਮੈਂ ਉਸਨੂੰ ਬਿਠਾ ਕੇ ਸਾਰੇ ਕਾਗਜ਼ ਚੈੱਕ ਕੀਤੇ। ਮੈਂ ਮਾਤਾ-ਪਿਤਾ ਦਾ ਆਧਾਰ ਕਾਰਡ ਚੈੱਕ ਕੀਤਾ ਤੇ ਉਸ ਤੋਂ ਬੱਚੇ ਦੇ ਮਾਤਾ-ਪਿਤਾ ਦੇ ਨਾ ਆਉਣ ਬਾਰੇ ਕਾਰਨ ਪੁੱਛਿਆ ਤਾਂ ਉਹ ਬਸ ਚੁੱਪ ਕਰ ਗਈ। ਫਿਰ ਇੱਕਦਮ ਬੋਲੀ, "ਮੈਡਮ ਜੀ, ਮੇਰਾ ਭਾਈ ਥੋੜ੍ਹਾ ਭੋਲਾ ਜੀ ਤੇ ਭਾਬੀ ਮੇਰੀ ਬਸ ਬਿਮਾਰ ਜਿਹੀ ਰਹਿੰਦੀ ਹੈ।" ਮੈਂ ਫਾਰਮ ਭਰ ਕੇ ਉਸਨੂੰ ਦੱਸਿਆ ਕਿ ਉਹਨਾਂ ਨੂੰ ਇੱਕ ਵਾਰ ਫਰੀਦਕੋਟ ਦੇ ਹਸਪਤਾਲ ਵਿੱਚ ਰੈਫਰ ਕਰ ਰਹੀ ਹਾਂ, ਉੱਥੇ ਬੱਚੇ ਦੇ ਸਾਰੇ ਟੈਸਟ ਮੁਫ਼ਤ ਹੋਣਗੇ, ਤਾਂ ਉਹ ਇੱਕਦਮ ਬੋਲੀ, "ਮੈਡਮ ਜੀ, ਇੱਥੇ ਹੀ ਕਰਵਾ ਦਿਓ, ਮੈਂ ਤਾਂ ਆਪਣੇ ਸਹੁਰੇ ਜਾਣਾ।"
ਮੇਰਾ ਆਪਣਾ ਰੌਲਾ ਈ ਸੀ ਕੁਛ। ਬੀਬੀ ਤਾਂ ਲਿਜਾ ਨਹੀਂ ਸਕਦੀ, ਹੋਰ ਕੋਈ ਨਹੀਂ ਲਿਜਾ ਸਕਦਾ। ਮੈਂ ਪਿਆਰ ਨਾਲ ਸਮਝਾਉਂਦਿਆਂ ਕਿਹਾ ਕਿ ਇੱਥੇ ਨਹੀਂ ਹੋਣਾ, ਤੁਸੀਂ ਆਪਣੇ ਭਰਾ ਜਾਂ ਭਰਜਾਈ ਨੂੰ ਕਹੋ, ਉਹਨਾਂ ਦਾ ਬੱਚਾ ਹੈ, ਉਹ ਕਰਵਾਉਣਗੇ ਇਸ ਦਾ ਇਲਾਜ। ਇਸ ਤੇ ਉਹ ਖਿਝਦੇ ਹੋਏ ਬੋਲੀ, ਮੈਡਮ ਜੀ, ਭਰਾ ਮੇਰਾ ਭੋਲਾ ਜੀ, ਬੱਸ ਅੱਠਵੀਂ ਪਾਸ ਹੈ ਜੀ, ਦੁਕਾਨ ਤੇ ਵੀ ਮਸਾਂ ਹੀ ਜਾਂਦਾ ਹੈ ਤੇ ਭਾਬੀ ਉਵੇਂ ਤਾਂ ਬੜੀ ਪੜ੍ਹੀ ਲਿਖੀ ਹੈ, ਪਰ ਉਸਨੂੰ ਕਸਰ ਹੁੰਦੀ ਹੈ। ਉਹਦਾ ਤਾਂ ਪਤਾ ਨਹੀਂ ਕਦੋਂ ਉਹਦੇ ਤੇ ਓਪਰੀ ਹਵਾ ਆ ਜਾਵੇ। ਬੱਸ ਜੀ, ਮੈਂ ਤੇ ਬੀਬੀ ਜੀ ਹੀ ਇਹਨਾਂ ਨੂੰ ਚੁੱਕੀ ਫਿਰਦੇ ਹਾਂ। ਹੁਣ ਮੇਰਾ ਵੀ ਘਰ ਹੈ ਜੀ। ਇੰਨਾ ਸੁਣ ਕੇ ਮੈਂ ਉਸਨੂੰ ਕਿਹਾ, ਤੁਸੀਂ ਆਪਣੀ ਭਾਬੀ ਨੂੰ ਕੱਲ੍ਹ ਨਾਲ ਲੈ ਕੇ ਆਉਣਾ। ਮੈਂ ਬੱਚੇ ਦਾ ਇਲਾਜ ਇੱਥੋਂ ਕਰਾਉਣ ਦਾ ਕੋਈ ਹੱਲ ਕਰਾਂਗੀ। ਉਹ ਹਾਂਜੀ ਕਹਿ ਕੇ ਚਲੀ ਗਈ, ਪਰ ਮੇਰੇ ਦਿਮਾਗ ਵਿੱਚ ਕਸਰ ਸ਼ਬਦ ਦੀ ਘੰਟੀ ਵਜਾ ਗਈ। ਅਕਸਰ ਕੋਈ ਸਮਾਜਿਕ ਕੁਰੀਤੀ ਜਾਂ ਸੋਚ ਬਚਪਨ ਵਿੱਚ ਸਾਡੇ ਸਮਾਜ ਵਿੱਚ ਕੋਈ ਘਟਨਾ ਜਾਂ ਸਵਾਲ ਬਣ ਗੁਜ਼ਰ ਜਾਂਦੇ ਹਨ। ਉਹ ਸਾਡੇ ਦਿਮਾਗ ਦੇ ਕਿਸੇ ਕੋਨੇ ਵਿੱਚ ਹੀ ਸਦਾ ਲਈ ਆਪਣੀ ਛਾਪ ਛੱਡ ਜਾਂਦੇ ਨੇ। ਅੱਜ ਮੇਰੇ ਅੱਗੇ ਵੀ ਉਹੀ ਸਵਾਲ ਮੁੜ-ਮੁੜ ਖੜ੍ਹਾ ਹੋਇਆ ਸੀ, ਜਿਸ ਨੇ ਮੈਨੂੰ ਅਠਾਰਾਂ ਸਾਲ ਪੁਰਾਣੇ ਸਮੇਂ ਦਾ ਸਮਾਜ ਚੇਤੇ ਕਰਵਾ ਦਿੱਤਾ ਸੀ। ਮੇਰਾ ਬਚਪਨ ਵੀ ਇੱਕ ਨਿੱਕੇ ਜਿਹੇ ਪਿੰਡ ਵਿੱਚ ਗੁਜ਼ਰਿਆ ਸੀ, ਜਿੱਥੇ ਵਹਿਮ-ਭਰਮ, ਭੂਤਾਂ-ਪ੍ਰੇਤਾਂ ਦੀਆਂ ਅਫ਼ਵਾਹਾਂ ਦਾ ਹੋਣਾ ਆਮ ਜਿਹਾ ਸੀ। ਇਹ ਕਸਰ ਸ਼ਬਦ ਵੀ ਅੱਜ ਇੰਨੇ ਸਾਲ ਬਾਅਦ ਮੈਨੂੰ ਆਪਣੇ ਉਸੇ ਸਵਾਲ ਦਾ ਜਵਾਬ ਮਿਲ ਗਿਆ ਲੱਗਦਾ ਸੀ। ਮੈਂ ਦਸਵੀਂ ਕਲਾਸ ਦਾ ਪੇਪਰ ਦੇ ਕੇ ਵਿਹਲੀ ਹੋਈ ਹੀ ਸੀ, ਸੋ ਮੈਂ ਘਰ ਵਿੱਚ ਰੱਖੀਆਂ ਕੁਝ ਸਾਹਿਤਕ ਕਿਤਾਬਾਂ ਨੂੰ ਟਟੋਲਣਾ ਸ਼ੁਰੂ ਕਰ ਦਿੱਤਾ ਸੀ। ਮੇਰੇ ਪਿੰਡ ਦੀ ਸਵੇਰ ਆਮ ਵਰਗੀ ਨਹੀਂ ਸੀ ਹੁੰਦੀ। ਸਾਡੇ ਘਰ ਤੋਂ ਪੰਜ ਘਰ ਛੱਡ ਕੇ ਇੱਕ ਘਰੋਂ ਸਵੇਰੇ ਉੱਚੀ-ਉੱਚੀ ਲੜਨ ਜਾਂ ਫਿਰ ਚਮਕੀਲੇ ਜਾਂ ਮੁਹੰਮਦ ਸਦੀਕ ਦੇ ਉੱਚੀ-ਉੱਚੀ ਆਵਾਜ਼ ਵਿੱਚ ਵੱਜਦੇ ਗੀਤਾਂ ਨੇ ਸਾਰੇ ਮਾਹੌਲ ਨੂੰ ਤੰਗ ਕਰ ਰੱਖਿਆ ਸੀ। ਉਹ ਘਰ ਇੱਕ ਪਚਵੰਜਾ ਕੁ ਸਾਲ ਦੀ ਬੀਬੀ ਦਾ ਸੀ, ਜਿਸ ਦੀਆਂ ਬਿੱਲੀਆਂ ਅੱਖਾਂ ਹੋਣ ਕਰਕੇ ਉਸ ਨੂੰ ਸਾਰੇ ਬਿੱਲੋ ਬੀਬੀ ਕਹਿੰਦੇ ਸੀ। ਬੀਬੀ ਦੇ ਘਰ ਉਸਦੀ ਛੋਟੀ ਕੁੜੀ ਚਰਨੋਂ ਦੇ ਦੋ ਅੱਤ ਦੇ ਨਸ਼ੇੜੀ ਮੁੰਡੇ ਸੀ। ਬੀਬੀ ਦਾ ਘਰਵਾਲਾ ਆਪਣੀ ਬਿਮਾਰੀ ਨਾਲ ਘਰ ਵੀ ਖਾਲੀ ਕਰਕੇ ਤੇ ਕਰਜ਼ੇ ਦੀ ਪੰਡ ਬੀਬੀ ਦੇ ਸਿਰ ਤੇ ਧਰ ਕੇ ਜਹਾਨੋਂ ਕੂਚ ਕਰ ਗਿਆ। ਬੀਬੀ ਦੀ ਕੁੜੀ ਦਾ ਵਿਆਹ ਹੋ ਗਿਆ, ਪਰ ਉਸਦਾ ਜਵਾਈ ਚਾਰ-ਪੰਜ ਦਿਨ ਤੋਂ ਬਾਅਦ ਬੀਬੀ ਦੇ ਘਰ ਹੀ ਡੇਰਾ ਲਾ ਲੈਂਦਾ ਸੀ। ਘਰ ਵਿੱਚ ਚਰਨੋਂ ਤੇ ਉਸਦੀ ਲੜਾਈ ਪਿੰਡ ਲਈ ਮਨੋਰੰਜਨ ਦਾ ਸਾਧਨ ਬਣੀ ਹੋਈ ਸੀ।
ਜਿਸ ਨੂੰ ਲੈ ਕੇ ਬਹੁਤ ਵਾਰ ਪੰਚਾਇਤਾਂ ਇਕੱਠੀਆਂ ਹੋ ਚੁੱਕੀਆਂ ਸੀ ਤੇ ਇਸ ਵਾਰ ਜਵਾਈ ਬੜੀ ਖਾਰ ਜਿਹੀ ਖਾ ਕੇ ਆਪਣੇ ਘਰ ਚਲਾ ਗਿਆ ਸੀ। ਦਰਅਸਲ ਬੀਬੀ ਤੇ ਚਰਨੋਂ ਦੋਨੋਂ ਹੀ ਵੱਡੇ ਸਰਪੰਚਾਂ ਦੇ ਘਰ ਮਿਹਨਤ ਮਜ਼ਦੂਰੀ ਕਰਦੀਆਂ ਸੀ। ਚਰਨੋਂ ਦਾ ਰੰਗ ਗੋਰਾ, ਬਿੱਲੀਆਂ ਅੱਖਾਂ ਤੇ ਉੱਚਾ ਲੰਬਾ ਕੱਦ ਕਿਸੇ ਹੋਰ ਤੋਂ ਘੱਟ ਨਹੀਂ ਸੀ। ਚਰਨੋਂ ਬੋਲਣ ਵਿੱਚ ਬੇਬਾਕ ਤੇ ਸੁਭਾਅ ਦੀ ਖੁੱਲ੍ਹੀ ਸੀ। ਉਹ ਪੂਰੀ ਉਡਾਰ ਹੋ ਗਈ ਸੀ। ਇਸ ਦੀ ਚਿੰਤਾ ਬੀਬੀ ਨੂੰ ਵੀ ਬਹੁਤ ਸੀ। ਇਸ ਲਈ ਕਈ ਵਾਰ ਜਦ ਬੀਬੀ ਕਿਸੇ ਕੰਮ ਤੇ ਸਾਡੇ ਘਰ ਆਉਂਦੀ ਤਾਂ ਉਹ ਵੱਡੀ ਬੀਬੀ, ਦਾਦੀ ਮਾਂ, ਕੋਲ ਆ ਕੇ ਬੈਠ ਕੇ ਰੋਣ ਲੱਗ ਜਾਂਦੀ। ਬੀਬੀ ਬੋਲਦੀ, "ਅੰਮਾ ਜੀ, ਮੈਨੂੰ ਤਾਂ ਇਹਦੀ ਬਹੁਤ ਹੀ ਟੈਨਸ਼ਨ ਐ।" ਮੈਂ ਟੈਨਸ਼ਨ ਸ਼ਬਦ ਸੁਣ ਕੇ ਹੱਸ ਪੈਂਦੀ ਤੇ ਕਹਿੰਦੀ, "ਬੀਬੀ, ਟੈਕਸ਼ਨ ਨਹੀਂ ਹੁੰਦਾ, ਟੈਨਸ਼ਨ ਹੁੰਦੀ ਹੈ।" ਬੀਬੀ ਥੋੜ੍ਹਾ ਖਿਝਦੀ ਤੇ ਕਹਿੰਦੀ, "ਨੀ ਆਹੋ ਛੋਟੀ ਮਾਸਟਰਨੀ।" ਮੇਰਾ ਪਾਪਾ ਮਾਸਟਰ ਅਧਿਆਪਕ ਹੋਣ ਕਾਰਨ ਉਹ ਬਹੁਤ ਮੰਨਦੀ ਸੀ ਤੇ ਬਾਈ ਬਾਈ ਕਹਿੰਦੀ ਥੱਕਦੀ ਨਹੀਂ ਸੀ। ਇਸੇ ਕਰਕੇ ਉਹ ਮੈਨੂੰ ਵੀ ਛੋਟੀ ਮਾਸਟਰਨੀ ਕਹਿੰਦੀ। ਬੀਬੀ ਨੂੰ ਚਰਨੋਂ ਦੇ ਆਪਣੇ ਜੀਜੇ ਨਾਲ ਲੜਦੇ ਦੇਖ ਕੇ ਕਹਿੰਦੀ, "ਇਹਨੂੰ ਕੋਈ ਓਪਰੀ ਹਵਾ ਐ ਜੀ, ਚਿੰਬੜੀ ਲੱਗਦੀ, ਕਸਰ ਲੱਗਦੀ ਐ ਮੈਨੂੰ ਤਾਂ।" ਮੈਂ ਬਹੁਤ ਵਾਰੀ ਮੰਮੀ ਤੇ ਵੱਡੀ ਬੀਬੀ ਤੋਂ ਪੁੱਛਿਆ ਕਿ ਕਸਰ ਕੀ ਹੁੰਦੀ ਹੈ, ਪਰ ਵੱਡੀ ਬੀਬੀ ਝਿੜਕ ਦਿੰਦੇ, "ਇਹਦਾ ਨਾਂ ਨਹੀਂ ਲਈਦਾ।" ਮੇਰੀ ਵੱਡੀ ਬੀਬੀ ਜੀ ਬੜੇ ਧਾਰਮਿਕ ਖਿਆਲਾਂ ਵਾਲੇ ਸੀ, ਇਸ ਲਈ ਉਹ ਉਸਨੂੰ ਗੁਰਦੁਆਰੇ ਮੱਥਾ ਟੇਕਣ ਨੂੰ ਕਹਿ ਕੇ ਭੇਜ ਦਿੰਦੇ। ਸਮਾਂ ਬੀਤਦਾ ਗਿਆ। ਚਰਨੋਂ ਦੇ ਬਾਰੇ ਪਿੰਡ ਵਿੱਚ ਹੁੰਦੀਆਂ ਗੱਲਾਂ ਨੇ ਬੀਬੀ ਦੀ ਚਿੰਤਾ ਹੋਰ ਵਧਾ ਦਿੱਤੀ ਸੀ। ਬੀਬੀ ਦੀ ਵੱਡੀ ਕੁੜੀ ਨੇ ਆਪਣੇ ਸਹੁਰਿਆਂ ਵਿੱਚੋਂ ਲੱਗਦੇ ਦਿਓਰ ਦਾ ਰਿਸ਼ਤਾ ਚਰਨੋਂ ਨਾਲ ਕਰਵਾ ਦਿੱਤਾ। ਬੀਬੀ ਨੇ ਬਿੱਤ ਅਨੁਸਾਰ ਚਰਨੋਂ ਦਾ ਵਿਆਹ ਕੀਤਾ, ਪਰ ਚਰਨੋਂ ਦਾ ਘਰ ਵਾਲਾ ਦੇਖ ਸਭ ਬੀਬੀ ਨੂੰ ਮਾੜਾ ਹੀ ਬੋਲ ਰਹੇ ਸੀ। ਮਧਰੇ ਜਿਹੇ ਕੱਦ ਦਾ, ਪੱਕਾ ਰੰਗ, ਉਮਰ ਕਾਫ਼ੀ ਲੱਗਦੀ ਸੀ ਉਸ ਦੀ ਤੇ ਉੱਤੋਂ ਵਿਹਲਾ ਸੀ ਉਹ, ਚਰਨੋਂ ਦੇ ਘਰ ਵਾਲਾ। ਵਿਆਹ ਤੋਂ ਤੀਜੇ ਕੁ ਦਿਨ ਬੀਬੀ ਚਰਨੋਂ ਨੂੰ ਸਹੁਰਿਆਂ ਤੋਂ ਵਾਪਸ ਲੈ ਆਈ। ਲਾਲ ਚੂੜਾ ਤੇ ਉੱਤੇ ਗੋਰੇ ਰੰਗ ਗੋਟੇ ਵਾਲੀ ਚੁੰਨੀ ਸਿਰ ਤੇ ਚਰਨੋਂ ਨੂੰ ਦੇਖ ਕੇ ਹੀ ਭੁੱਖ ਲਹਿ ਜਾਂਦੀ। ਹਫ਼ਤੇ ਕੁ ਬਾਅਦ ਚਰਨੋਂ ਦਾ ਘਰ ਵਾਲਾ ਉਸਨੂੰ ਫਿਰ ਲੈ ਗਿਆ। ਮੇਰਾ ਦਸਵੀਂ ਦਾ ਰਿਜ਼ਲਟ ਆ ਗਿਆ ਸੀ ਤੇ ਮੈਂ ਆਪਣੀ ਅੱਗੇ ਦੀ ਪੜ੍ਹਾਈ ਪਿੰਡ ਦੇ ਨਾਲ ਲੱਗਦੇ ਛੇ ਕਿਲੋਮੀਟਰ ਤੇ ਸ਼ਹਿਰਨੁਮਾ ਕਸਬੇ ਵਿਚਲੇ ਕੁੜੀਆਂ ਦੇ ਸਕੂਲ ਤੋਂ ਸ਼ੁਰੂ ਕਰ ਲਈ ਸੀ। ਮੇਰੇ ਪਿੰਡ ਉਸ ਸਮੇਂ ਟੈਂਪੂ ਦਾ ਆਉਣਾ ਆਮ ਜਿਹੀ ਗੱਲ ਸੀ। ਆਖਰੀ ਲੈਕਚਰ ਪੂਰਾ ਹੋਣ ਤੇ ਮੈਂ ਦੁਪਹਿਰ ਦੇ ਇੱਕ ਵਜੇ ਟੈਂਪੂ ਲੈ ਘਰ ਵਾਪਸ ਆ ਜਾਂਦੀ। ਇੱਕ ਦਿਨ ਮੈਂ ਟੈਂਪੂ ਤੋਂ ਉਤਰ ਕੇ ਗਲੀ ਵਿੱਚ ਪੈਰ ਪਾਇਆ ਤਾਂ ਲੋਕਾਂ ਦੇ ਇਕੱਠ ਤੇ ਉੱਚੀ-ਉੱਚੀ ਚੀਕਾਂ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ।
ਮੈਂ ਦੌੜ ਕੇ ਘਰ ਜਾ ਕੇ ਆਪਣਾ ਬੈਗ ਰੱਖਿਆ ਤਾਂ ਚੀਕਾਂ ਦੀ ਆਵਾਜ਼ ਹੋਰ ਉੱਚੀ ਹੋ ਗਈ। ਘਰ ਕੋਈ ਵੀ ਨਹੀਂ ਸੀ। ਆਵਾਜ਼ਾਂ ਬੀਬੀ ਦੇ ਘਰੋਂ ਆ ਰਹੀਆਂ ਸੀ। ਸ਼ਾਇਦ ਮੰਮੀ ਤੇ ਵੱਡੀ ਬੀਬੀ ਵੀ ਉੱਧਰ ਹੀ ਗਏ ਹੋਣਗੇ। ਇਹ ਸੋਚ ਕੇ ਮੈਂ ਬੀਬੀ ਦੇ ਘਰ ਵੱਲ ਦੌੜ ਪਈ। ਬਹੁਤ ਇਕੱਠ ਸੀ। ਮੈਂ ਬੀਬੀ ਦੇ ਘਰ ਨਾਲ ਗੁਆਂਢੀਆਂ ਦੇ ਘਰ ਦੀ ਛੱਤ 'ਤੇ ਚਲੀ ਗਈ, ਜਿੱਥੇ ਪਹਿਲਾਂ ਹੀ ਮੰਮੀ ਤੇ ਛੋਟੇ ਭੂਆ ਜੀ ਖੜ੍ਹੇ ਸਨ। ਜੋ ਦ੍ਰਿਸ਼ ਮੈਂ ਉਸ ਦਿਨ ਦੇਖਿਆ, ਉਹ ਅੱਜ ਵੀ ਮੇਰੇ ਅੱਖਾਂ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਤੇ ਚਰਨੋਂ ਦੀਆਂ ਚੀਕਾਂ ਹੁਣ ਵੀ ਕੰਨ ਪਾੜ ਦਿੰਦੀਆਂ ਨੇ। ਘਰ ਦੇ ਵਿਹੜੇ ਵਿੱਚ ਚਰਨੋਂ ਨੂੰ ਸੁੱਟ ਰੱਖਿਆ ਸੀ ਤੇ ਉਸਦਾ ਲਾਲ ਸੂਹਾ ਚੂੜਾ ਜੋੜਾ ਮਿੱਟੀ ਨਾਲ ਲਿਬੜਿਆ ਪਿਆ ਹੋਇਆ ਸੀ। ਉਸਦੇ ਵਾਲ ਖਿੱਲਰੇ ਹੋਏ ਸਨ। ਉਸਦੇ ਹੱਥਾਂ ਨੂੰ ਰੱਸੀ ਨਾਲ ਬੰਨ੍ਹਿਆ ਹੋਇਆ ਸੀ। ਉਸਦੇ ਪਿੰਡੇ 'ਤੇ ਰੱਸੇ ਨਾਲ ਸੱਟਾਂ ਮਾਰੀਆਂ ਪਈਆਂ ਸੀ। ਦੇਖ ਕੇ ਇੱਕਦਮ ਚੀਖ ਨਿਕਲ ਜਾਂਦੀ ਸੀ। ਮੰਮੀ ਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਫੜ ਕੇ ਮੈਨੂੰ ਘਰ ਲੈ ਆਈ। ਮੈਂ ਮੰਮੀ ਨੂੰ ਰੋਂਦੇ ਹੋਏ ਪੁੱਛਿਆ, "ਮੰਮਾ, ਚਰਨੋਂ ਨੂੰ ਕੀ ਹੋਇਆ?" ਮੰਮੀ ਨੇ ਮੈਨੂੰ ਪਿਆਰ ਕਰਦੇ ਹੋਏ ਕਿਹਾ, "ਬੇਟਾ, ਚਰਨੋਂ ਸਹੁਰੇ ਘਰ ਨਹੀਂ ਜਾ ਰਹੀ ਤੇ ਇਹ ਪਾਗਲ ਲੋਕ ਨੇ, ਇਹ ਉਸ ਦੀ ਕਸਰ ਕੱਢਦੇ ਨੇ।" ਮੈਨੂੰ ਉਸ ਦਿਨ ਕਸਰ ਸ਼ਬਦ ਦਾ ਅਰਥ ਸਮਝ ਨਹੀਂ ਆਇਆ, ਪਰ ਮੈਂ ਮੁੜ ਕਦੀ ਉਹਨਾਂ ਦੇ ਘਰ ਵੱਲ ਨਾ ਜਾ ਸਕੀ। ਰੋਜ਼ ਚਰਨੋਂ ਨਾਲ ਇਹ ਵਰਤਾਰਾ ਹੁੰਦਾ ਤੇ ਸ਼ਾਇਦ ਹੁਣ ਉਹ ਇਸ ਦੀ ਆਦੀ ਹੋ ਗਈ ਸੀ। ਦੋ ਕੁ ਮਹੀਨੇ ਬਾਅਦ ਮੰਮੀ ਤੋਂ ਪਤਾ ਲੱਗਾ ਕਿ ਚਰਨੋਂ ਨੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਨਾਲ ਲੱਗਦੇ ਖੂਹ ਵਿੱਚ ਛਾਲ ਮਾਰ ਕੇ ਜਾਨ ਦੇ ਦਿੱਤੀ। ਖੂਹ ਵਿੱਚੋਂ ਕੱਢ ਕੇ ਉਸ ਨੂੰ ਸ਼ਹਿਰ ਦੇ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲਿਆ, ਪਰ ਉਹ ਮਾਨਸਿਕ ਰੋਗੀ ਬਣ ਚੁੱਕੀ ਸੀ। ਪਿੰਡ ਵਾਲੇ ਲੋਕ ਫਿਰ ਵੀ ਇਹੀ ਕਹਿੰਦੇ ਕਿ ਇਹਨਾਂ ਫਲਾਣੇ ਦੀ ਬਹੂ ਜਾਂ ਕੁੜੀ ਨੂੰ ਕਸਰ ਹੁੰਦੀ ਹੈ। ਉਸ ਸਮੇਂ ਮੈਂ ਇਸ ਸਵਾਲ ਤੇ ਸਮਾਜਿਕ ਸੋਚ ਨੂੰ ਸਮਝ ਨਹੀਂ ਸਕੀ ਸੀ, ਪਰ ਜਿਵੇਂ ਹੀ ਨੌਕਰੀ ਕਰਨ ਲੱਗੀ ਤਾਂ ਕਸਰ ਦਾ ਅਸਲ ਅਰਥ ਸਮਝ ਆਇਆ ਕਿ ਚਰਨੋਂ ਨੂੰ ਆਪਣੇ ਬੇਮੇਲ ਘਰਵਾਲੇ ਤੋਂ ਪਰੇਸ਼ਾਨੀ ਸੀ, ਨਾ ਕਿ ਕਿਸੇ ਭੂਤ ਜਾਂ ਓਪਰੀ ਹਵਾ ਜਾਂ ਓਪਰੀ ਕਸਰ ਦੀ। ਅੱਜ ਭਾਵੇਂ ਸਾਡੇ ਹੱਥਾਂ ਵਿੱਚ ਸਮਾਰਟਫੋਨ ਆ ਗਏ ਹਨ, ਪਰ ਅਸੀਂ ਅੱਜ ਵੀ ਭੂਤਾਂ ਪ੍ਰੇਤਾਂ ਤੇ ਓਪਰੀ ਕਸਰ ਵਰਗੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਹਾਂ ਤੇ ਚਰਨੋਂ ਵਰਗੀਆਂ ਕੁੜੀਆਂ ਨਾਲ ਅਣਮਨੁੱਖੀ ਵਰਤਾਰਾ ਕਰਦੇ ਹਾਂ। ਆਓ ਸੋਚੀਏ, ਜੋ ਜਹਾਨੋਂ ਤੁਰ ਗਿਆ ਉਹ ਕਿਵੇਂ ਵਾਪਸ ਮੁੜ ਸਕਦਾ ਹੈ ਤੇ ਜੋ ਇਸ ਜਹਾਨ ਵਿੱਚ ਵਸਦੇ ਨੇ ਉਹਨਾਂ ਨੂੰ ਸਹੀ ਸੇਧ ਦੇ ਕੇ ਉਹਨਾਂ ਦਾ ਜੀਵਨ ਸੁਧਾਰਨ ਦਾ ਯਤਨ ਕਰੀਏ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।